ਮੀਡੀਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਬੜੇ ਛੋਟੇ ਜਿਹੇ ਨੋਟਿਸ ਤੇ ਉੱਤੇ ਅੱਜ ਦੀ ਇਸ ਇੰਪੋਰਟੈਂਟ ਪ੍ਰੈਸ ਬਾਰਤਾ ਨੂੰ ਕਵਰ ਕਰਨ ਦੀ ਪਹੁੰਚੇ ਹੋ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਪਿਛਲੇ ਸਾਲ ਯਾਨੀ ਦਸੰਬਰ 20 ਦਸੰਬਰ 2024 ਨੂੰ ਰਾਜਸਥਾਨ ਦੇ ਸ਼ਹਿਰ ਜੈਸਲਮੇਰ ਦੇ ਵਿਖੇ ਇੱਕ ਪ੍ਰੀ ਬਜਟ ਮੀਟਿੰਗ ਦੇਸ਼ ਦੀ ਫਾਈਨਾਂਸ ਮਿਨਿਸਟਰ ਮੈਡਮ ਨਿਰਮਲਾ ਸੀਤਾਰਾਮ ਜੀ ਨੇ ਉਤੇ ਕੰਡਕਟ ਕੀਤੀ ਸੀ ਉਸ ਮੀਟਿੰਗ ਦੇ ਅੰਦਰ ਦੇਸ਼ ਪਰ ਦੇ ਸਟੇਟਾਂ ਦੇ ਸਾਰੇ ਫਾਈਨੈਂਸ ਮਿਨਿਸਟਰ ਸਾਰੇ ਆਫੀਸਰ ਸਹਿਬਾਨ ਆਪਣੇ ਆਪਣੇ ਸਟੇਟਾਂ ਦਾ ਅਜੰਡਾ ਲੈ ਕੇ ਕਿ ਇਸ ਜਿਹੜਾ ਬਜਟਾ ਤੇ ਪੇਸ਼ ਹੋਇਆ ਉਹਦੇ ਵਿੱਚ ਕੀ ਕੀ ਸਾਡੀਆਂ ਆਸਾਂ ਮਨੀਆਂ ਕੀ ਕੀ ਸਾਡੀ ਐਕਸਪੈਕਟੇਸ਼ਨ ਨੇਗੀਆਂ ਉਹਨਾਂ ਬਾਰੇ ਅਸੀਂ ਬਰੀਫ ਨੋਟ ਜਿਹੜਾ ਮੈਡਮ ਨਰਮਲਾ ਸੀਤਾਰਾਮ ਜੀ ਨੂੰ ਸਬਮਿਟ ਕੀਤਾ ਸੀਗਾ ਕਿ ਸਾਡੇ ਸਟੇਟ ਦੀਆਂ ਕੀ ਕੀ ਪ੍ਰਾਇੋਰਟੀਜ਼ ਨੇਗੀਆਂ ਪੰਜਾਬ ਵੱਲੋਂ ਮੈਨੂੰ ਮੌਕਾ ਮਿਲਿਆ ਸੀਗਾ ਕਿ ਪੰਜਾਬ ਇੱਕ ਬਾਰਡਰ ਸਟੇਟ ਆ ਪੰਜਾਬ ਇੱਕ ਬਾਰਡਰ ਸਟੇਟ ਔਰ ਪੰਜਾਬ ਦਾ ਲਗਭਗ 500 ਕਿਲੋਮੀਟਰ ਦਾ ਲੰਬਾ ਬਾਰਡਰ ਸਾਡੇ ਗੁਆਂਢੀ ਸਟੇਟ ਰਾਜ ਪਾਕਿਸਤਾਨ ਨਾਲ ਲੱਗਦਾਗਾ ਕੰਟਰੀ ਜਿਹੜੀ ਆ ਜਿਹੜੀ ਸ਼ੁਰੂ ਤੋਂ ਸਾਡੀ ਸਾਡੇ ਦੇਸ਼ ਦੀ ਦੁਸ਼ਮਣ ਜਮਾਤ ਬਣੇ ਜਾਂਦੀ ਆ ਔਰ ਬਹੁਤ ਸਾਰੀਆਂ ਲੜਾਈਆਂ ਝਗੜੇ ਵੀ ਹੋਏ ਨੇ ਪਾਸ ਦੇ ਵਿੱਚ ਇਤਿਹਾਸ ਕਮਾਗਾ ਔਰ 500 ਕਿਲੋਮੀਟਰ ਲੰਬਾ ਬਾਰਡਰ ਜਿਹੜਾ ਲੱਗਦਾਗਾ ਇਸ ਗੱਲ ਨੂੰ ਵੀ ਲੈ ਕੇ ਅਸੀਂ ਜ਼ਿਕਰ ਉਥੇ ਕੀਤਾ ਸੀਗਾ ਸੋ ਮੈਂ ਜਿੱਥੇ ਟੀਮ ਸਾਡੇ ਤਾਂ ਕਲੀ-ਕਲੀ ਗੱਲ ਦੱਸਦਾ ਕਿ ਅਸੀਂ ਉਸ ਮੀਟਿੰਗ ਚ ਕੀ ਕੀਤਾ ਸੀ ਉਸ ਮੀਟਿੰਗ ਦੇ ਵਿੱਚ ਅਸੀਂ ਪੰਜਾਬ ਦੇ ਲਈ ਮੰਗਿਆ ਸੀਗਾ ਕਿ ਪੰਜਾਬ ਦੇ ਅੰਦਰ ਰੇਲਵੇ ਕਨੈਕਟੀਵਿਟੀ ਰੇਲਵੇ ਕਨੈਕਟੀਵਿਟੀ ਰਾਜਪੁਰਾ ਟੂ ਚੰਡੀਗੜ੍ਹ ਜਿਹੜੀ ਆ ਉਹ ਬਹੁਤ ਸਾਡੀ ਚਿਰ ਕੋਣੀ ਮੰਗਾ ਉਹਨੂੰ ਪੂਰਾ ਕੀਤਾ ਜਾਵੇ ਇਸ ਤੋਂ ਬਿਨਾ ਬੰਦੇ ਬਾਦ ਟ੍ਰੇਨ ਅਮਰਸਰ ਟੂ ਦਿੱਲੀ ਬਠਿੰਡਾ ਟੂ ਦਿੱਲੀ ਇਹਦੀ ਮੰਗ ਕੀਤੀ ਸੀ ਇਸ ਤੋਂ ਬਿਨਾ ਹਰੇਕ ਸਾਲ ਇੱਕ ਬਹੁ ਬੱਡੀ ਪ੍ਰੋਬਲਮ ਆਉਂਦੀ ਆ ਕਿ ਜਿਹੜੀ ਪਰਾਲੀ ਆ ਸਟਬਲ ਬਰਨਿੰਗ ਆ ਉਹਦਾ ਇਸ਼ੂ ਹਰੇਕ ਸਾਲ ਦੇਸ਼ ਦੀ ਆਨਰੇਬਲ ਸੁਪਰੀਮ ਕੋਰਟ ਜਾਂਦਾਗਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਚ ਜਾਂਦਾਗਾ ਸੈਂਟਰ ਸਰਕਾਰ ਉਹਦੇ ਤੇ ਪੰਜਾਬ ਨੂੰ ਭੰਡਣ ਚ ਕੋਈ ਕਸਰ ਬਾਕੀ ਨਹੀਂ ਛੱਡਦੀ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਪੰਜਾਬ ਨੂੰ ਬਦਨਾਮ ਕਰਨ ਚ ਕੋਈ ਕਸਰ ਨਹੀਂ ਬਾਕੀ ਛੱਡਦੀਆਂ ਉਹਦੇ ਲਈ ਵੀ ਅਸੀਂ ਇੱਕ ਸਟੇਟ ਤੇ ਸੈਂਟਰ ਦਾ ਫਾਰਮੂਲਾ ਦੇ ਕੇ ਆਏ ਸੀਗੇ ਕਿ ਕਿਸ ਤਰ੍ਹਾਂ ਇਸ ਸਮੱਸਿਆ ਤੋਂ ਉੱਠਿਆ ਜਾ ਸਕਦਾਗਾ ਇਸ ਤੋਂ ਬਿਨਾ ਅਸੀਂ ਬੰਕ ਕਰਕੇ ਆਏ ਸੀਗੇ ਕਿ ਪੰਜਾਬ ਦੇ ਕਿ ਪੰਜਾਬ ਦਾ ਜਿਹੜਾ ਐਗਰੀਕਲਚਰ ਖੇਤਰ ਆ ਉਹ ਲਗਭਗ 22% ਤੋਂ ਪੈੜੀ ਦੇ ਅੰਦਰ ਚਾਵਲ ਦੇ ਅੰਦਰ ਸੈਂਟਰ ਪੂਲ ਦੇ ਅੰਦਰ ਆਪਣਾ ਹਿੱਸਾ ਪਾਉਦਾ ਹੈਗਾ। ਔਰ ਲਗਭਗ 51% ਕਣਕ ਯਾਨੀ ਕਿ ਬੀਟ ਦੇ ਰੂਪ ਵਿੱਚ ਸੈਂਟਰ ਬਾਲ ਚ ਆਪਣਾ ਹਿੱਸਾ ਪਾਉਂਦਾ ਹੈਗਾ। ਸੋ ਅਸੀਂ ਇਹ ਚੱਕਰ ਚੋਂ ਬਾਹਰ ਨਿਕਲਣਾ ਚਾਹੁੰਦਾ ਪੰਜਾਬ ਡਾਈਵਰਸਿਫਿਕੇਸ਼ਨ ਯਾਨੀ ਮੇਰਾ ਕਹਿਣ ਦਾ ਪਾਬਾ ਕਿ ਅਸੀਂ ਡਾਈਵਰਸਿਫਿਕੇਸ਼ਨ ਦੀ ਗੱਲ ਜਿਹੜੀ ਆ ਉਹ ਸੈਂਟਰ ਸਾਹਮਣੇ ਰੱਖੀ ਸੀਗੀ ਤਾਂ ਕਿ ਉਸ ਦੇ ਨਾਲ ਜਿਹੜੀ ਫਰਟੀਲਾਈਜ਼ਰ ਦੀ ਸਬਸਿਡੀ ਆ ਉਹ ਵੀ ਘਟਾ ਕਮੀ ਹੋਊਗੀ ਜਿਹੜੀ ਸਾਡੀ ਪਾਵਰ ਦੀ ਸਬਸਿਡੀ ਆ ਪੰਜਾਬ ਦੀ ਆ ਉਹਦੇ ਚ ਵੀ ਕਮੀ ਹੋਊਗੀ ਸੋ ਇਹਦੇ ਲਈ ਵੀ ਅਸੀਂ ਇੱਕ ਪੈਕੇਜ ਦੀ ਮੰਗ ਜਿਹੜੀ ਆ ਸੈਂਟਰ ਸਰਕਾਰ ਤੋਂ ਕਰਕੇ ਆਏ ਸੀ ਇਸ ਤੋਂ ਬਿਨ ਅਸੀਂ ਇਹ ਮੰਗ ਕਰਕੇ ਆਏ ਸੀਗੇ ਕਿ ਪੰਜਾਬ ਦਾ ਜਿਹੜਾ 500 ਕਿਲੋਮੀਟਰ ਲੰਬਾ ਬਾਰਡਰ ਹੈਗਾ ਉਸ ਬਾਰਡਰ ਦੇ ਉੱਤੇ ਸਾਡੀ ਪੰਜਾਬ ਪੁਲਿਸ ਬੜੇ ਅੱਛੇ ਤਰੀਕੇ ਦੇ ਨਾਲ ਜਿਹੜਾ ਬਾਹਰਲੇ ਸਾਡੀ ਕੰਟਰੀ ਤੋਂ ਜੇ ਮੈਂ ਗੱਲ ਕਰਾਂ ਪਾਕਿਸਤਾਨ ਤੋਂ ਜਿਹੜਾ ਨਸ਼ਾ ਆਉਂਦਾਗਾ ਉਹਨੂੰ ਰੋਕਣ ਦੇ ਲਈ ਆਪਣੀ ਟਿੱਲ ਦਾ ਜ਼ੋਰ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਤੁਸੀਂ ਬਿਲਕੁਲ ਰੁਕਣ ਲੱਗੇ ਹੋਿਆਂਗੇ ਸੋ ਉਹਨੂੰ ਹੋਰ ਮਜ਼ਬੂਤ ਕਰਨ ਦੇ ਲਈ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਆ ਉਸੇ ਦਾਗਾ ਪੰਜਾਬ ਪੁਲਿਸ ਦਾ ਖਾਸ ਕਰਕੇ ਬਾਰਡਰ ਡਿਸਟ੍ਰਿਕਟ ਦਾ ਉਹਨੂੰ ਹੋਰ ਮਜ਼ਬੂਤ ਕਰਨ ਦੇ ਸਾਨੂੰ 1000 ਕਰੋੜ ਰੁਪਏ ਦੀ ਅਸੀਂ ਮੰਗ ਕੀਤੀ ਸੀ ਕਿ ਸਾਨੂੰ 1000 ਕਰੋੜ ਰੁਪਏ ਦਿੱਤਾ ਜਾਵੇ ਤਾਂ ਕਿ ਅਸੀਂ ਉਹਨੂੰ ਹੋਰ ਮਜ਼ਬੂਤ ਕਰ ਸਕੀਏ ਇਸੇ ਤਰੀਕੇ ਅਸੀਂ ਬਾਰਡਰ ਦੇ ਪੰਜ ਡਿਸਟ੍ਰਿਕਟ ਦੇ ਕੇ ਆਏ ਸੀਗੇ ਅਸੀਂ ਬਾਰਡਰ ਦੇ ਪੰਜ ਡਿਸਟ੍ਰਿਕਟ ਦੇ ਕੇ ਆਏ ਸੀ ਜਿੰਨਾ ਡਿਸਟ੍ਰਿਕਟਾਂ ਦੇ ਅੰਦਰ ਅਸੀਂ ਕਿਹਾ ਸੀਗਾ ਕਿ ਜਿਸ ਤਰ੍ਹਾਂ ਹਿਮਾਚਲ ਪ੍ਰਦੇਸ਼ ਨੂੰ ਜਿਸ ਤਰ੍ਹਾਂ ਜੰਮੂ ਕਸ਼ਮੀਰ ਨੂੰ ਸਪੈਸ਼ਲ ਪੈਕੇਜ ਦਿੱਤਾ ਹੋਇਆ ਹੈ ਇੰਡਸਟਰੀ ਲਾਉਣ ਦੇ ਲਈ ਉਹ ਪੰਜ ਡਿਸਟ੍ਰਿਕਟਾਂ ਨੂੰ ਸਾਡਾ ਚੁਣਿਆ ਜਾਵੇ ਤਾਂ ਕਿ ਪੰਜਾਬ ਦਾ ਜੂਥ ਜਿਹੜਾ ਨੌਜਵਾਨ ਆਗਾ ਜਿਹੜਾ ਪੰਜਾਬ ਤੋਂ ਬਾਹਰ ਜਾ ਕੇ ਆਪਣਾ ਰੋਜ਼ਗਾਰ ਪਾਲ ਰਿਹਾ ਬਾਹਰ ਦੇਸ਼ਾਂ ਜਾ ਰਿਹਾ ਬ੍ਰੇਨ ਡ੍ਰੇਨ ਜਿਹੜਾ ਉਹਨੂੰ ਵੀ ਰੋਕ ਸਕੀਏ ਔਰ ਸਾਡਾ ਜਿਹੜਾ ਜਿਹੜੀ ਸਾਡਾ ਬਾਰਡਰ ਸਟੇਟ ਬਾਰਡਰ ਦੇ ਡਿਸਟ੍ਰਿਕਟ ਨੇ ਉਹ ਵੀ ਕਾਮਯਾਬ ਹੋ ਸਕਣ ਇਸ ਤੋਂ ਬਿਨਾ ਜਿਹੜੇ ਕੁੱਕ ਜਿਹੜੀਆਂ ਸਾਡੇ ਮਿਡਡੇ ਮੀਲ ਵਰਕਰ ਨੇਗੀਆਂ ਕੁੱਕ ਕਮ ਹੈਲਪਰ ਉਹਨਾਂ ਦਾ ਕਿਉਂਕਿ ਉਹਨਾਂ ਦੀ ਤਨਖਾਹ ਜਿਹੜੀ ਹੈ ਜਿਹੜਾ ਆਨਰੇਰੀ ਮਿਲਦਾਗਾ ਉਹ ਲਗਭਗ 15 ਸਾਲ ਤੋਂ ਕਦੇ ਨਹੀਂ ਵਧਿਆ ਪਿਛਲੇ 15 ਸਾਲ ਤੋਂ ਬਿਲਕੁਲ ਨਹੀਂ ਵਧਿਆ ਸੀਗਾ ਸੋ ਉਹਨੂੰ ਅਸੀਂ ਉਹ 600 ਰੁਪਏ ਮਿਲਦਾਗਾ ਸੈਂਟਰ ਸਰਕਾਰ 600 ਰੁਪਏ ਦਿੰਦੀ ਆ ਸੀ ਕਿਹਾ ਸੀਗਾ ਔਰ ਦਿੰਦੀ ਵੀ 10 ਮਹੀਨੇ ਆ 600 ਰੁਪਏ 10 ਮਹੀਨੇ ਦਿੰਦੀ ਆ ਸੀ ਕਿਹਾ ਸੀਗਾ ਕਿ ਭਾਈ 12 ਮਹੀਨੇ ਕੀਤਾ ਜਾਵੇ ਔਰ ਵਧਾ ਕੇ 2000 ਰੁਪਏ ਕੀਤਾ ਜਾਵੇ ਤੁਸੀਂ ਦੇਖੋਗੇ 15 ਸਾਲ ਪਹਿਲਾਂ ਇਹ ਅਮਾਉਂਟ ਨਿਰਧਾਰਤ ਹੁੰਦੀ ਔਰ 15 ਸਾਲਾਂ ਬਾਅਦ ਵੀ ਉਹੀ ਰਹਿ ਰਹੀ ਹੈ ਇਸ ਤੋਂ ਬਿਨਾ ਆਂਗਣਵਾੜੀ ਵਰਕਰਾਂ ਦੀ ਜਿਹੜੀ ਆ ਤਨਖਾਹ ਵਧਾਉਣ ਦੀ ਵੀ ਜਿਹੜੀ ਉਹਨਾਂ ਨੂੰ ਆਨਰਰ ਮਿਲਦਾ ਉਹਦੀ ਗੱਲ ਕੀਤੀ ਸੀਗੀ ਹੋਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਛੋਟੇ-ਛੋਟੇ ਨੇਗੇ ਉਹ ਅਸੀਂ ਦੇਖ ਕੇ ਆਏ ਸੀ ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਕਰਕੇ ਆਏ ਸੀਗੇ ਕਿ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਆਰਡੀ ਆਫ ਦਾ ਪੈਸਾ ਰੁਕਿਆ ਪਿਆਗਾ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਰੁਕਿਆ ਪ ਇਸੇ ਤਰ੍ਹਾਂ ਜਿਹੜੀ ਸੀਸੀਐਲ ਲਿਮਿਟ ਹਰੇਕ ਸਾਲ ਹਰੇਕ ਸਾਲ ਸੀਸੀਐਲ ਲਿਮਿਟ ਮਿਲਦੀ ਆ ਉਹਦੇ ਦਾ ਇੰਟਰਸਟ ਰੇਟ ਜ਼ਿਆਦਾ ਹੋਣ ਕਰਕੇ ਪੰਜਾਬ ਨੂੰ ਲਗਭਗ 800 ਕਰੋੜ ਰੁਪਏ ਤੋਂ ਲੈ ਕੇ 1200 ਕਰੋੜ ਰੁਪਏ ਜਿਹੜਾ ਉਹ ਬਾਧੂ ਸੈਂਟਰ ਨੂੰ ਅਦਾ ਕਰਨਾ ਪੈਂਦਾਗਾ ਸੋ ਸਾਡੇ ਤੇ ਐਕਸਟਰਾ ਬਰਡਨ ਆ ਜਦ ਕਿ ਅਸੀਂ ਆਨਾਸਤਾਂ ਸੈਂਟਰ ਪੂਲ ਹੀ ਖਰੀਦਦੇ ਆ ਚੌਕਣਕਾ ਚਾਚਾਵਲਾ ਪਰ ਲੇਕਿਨ ਪੈਸੇ ਸਾਨੂੰ ਪੈਸੇ ਸਾਨੂੰ ਮੀਡਲਮੈਨ ਹੋਣ ਦੇ ਨਾਤੇ ਸਾਨੂੰ ਸੈਂਟਰ ਸਰਕਾਰ ਦੇ ਉਹ ਜਿਹੜਾ ਹੈਗਾ 800 ਤੋਂ ਲੈ ਕੇ 1200 ਕਰੋੜ ਰੁਪਈਆ ਕਦੇ ਕਿੰਨਾ ਕਦੇ ਕਿੰਨਾ ਜਿਹੜਾ ਸੀ ਉਹ ਸਾਨੂੰ ਪੇ ਕਰਨਾ ਪੈਂਦਾਗਾ ਤਾਂ ਕਿ ਉਹਦੇ ਅਸੀਂ ਇੰਟਰਸਟ ਘਟਾਇਆ ਜਾਵੇ ਪਰ ਲੇਕਿਨ ਅੱਜ ਜਿਹੜਾ ਬਜਟ ਆਲਮੋਸਟ ਰੀਲੀਜ਼ ਕੀਤਾਗਾ ਸੈਂਟਰ ਸਰਕਾਰ ਨੇ ਅੱਜ ਦੇਸ਼ ਦੇ ਫਾਈਨਾਂਸ ਮਿਸਟਰ ਮੈਡਮ निर्मला सीतारमण ਜੀ ਨੇ ਅੱਜ ਦੇਸ਼ ਦਾ ਭਾਰਤ ਜਨਤਾ ਪਾਰਟੀ 3ਰਡ ਟਰਮ ਦੀ ਸਰਕਾਰ ਦਾ ਪਹਿਲਾ ਬਜਟ ਪੇਸ਼ ਕੀਤਾਗਾ ਔਰ ਪੰਜਾਬ ਨੂੰ ਮੈਂ ਸਮਝਦਾ ਬੁਰੀਤਰਾ ਅੰਦਰ ਆਸ਼ ਕੀਤਾ ਗਿਆ ਜਿਹੜੀਆਂ ਡਿਸਕਸ਼ਨ ਪ੍ਰੀ ਬਜਟ ਮੀਟਿੰਗ ਚ ਹੋਣੀਆਂ ਸੀਗੀਆਂ ਜੋ ਡਿਮਾਂਡ ਪ੍ਰੀ ਬਜਟ ਮੀਟਿੰਗ ਦੇ ਅੰਦਰ ਸਾਡੇ ਵੱਲੋਂ ਸੈਂਟਰ ਸਰਕਾਰ ਦੇ ਸਾਹਮਣੇ ਰੱਖੀਆਂ ਗਈਆਂ ਸੀਗੀਆਂ ਉਹ ਇੱਕ ਵੀ ਡਿਮਾਂਡ ਦੇ ਉੱਤੇ ਕੋਈ ਜ਼ਿਕਰ ਤੱਕ ਨਹੀਂ ਕੀਤਾ ਗਿਆ ਔਰ ਮੈਨੂੰ ਸਮਝ ਨਹੀਂ ਆਉਂਦੀ ਕਿ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਪੰਜਾਬ ਨੂੰ ਕਿੱਡੀ ਵੱਡੀ ਨਫ਼ਰਤ ਕਰਦੀ ਆ ਕੀ ਟਿਪੇਟੀ ਨਫਰਤ ਜਿਹੜੀ ਆ ਉਹ ਸੈਂਟਰ ਸਰਕਾਰ ਦੇ ਮਨ ਦੇ ਅੰਦਰ ਪੰਜਾਬ ਦੇ ਪ੍ਰਤੀ ਆ ਮੈਂ ਕਈ ਵਾਰ ਸੁਣਦਾ ਹੁੰਨਾ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦਾ ਭਾਸ਼ਣ ਤੁਸੀਂ ਵੀ ਬਹੁਤ ਵਾਰ ਸੁਣਿਆ ਹੋਊਗਾ ਉਹਨਾਂ ਨੇ ਕਈ ਵਾਰ ਕਿਹਾ ਕਿ ਮੇਰਾ ਨਾਤਾ ਪੰਜਾਬ ਨਾਲ ਐਮਰਜੈਂਸੀ ਵੇਲੇ ਤੋਂ ਚੱਲੇ ਆ ਰਿਹਾ ਮੈਂ ਕਈ ਵਾਰ ਪੰਜਾਬ 'ਚ ਕਈ ਥਾਂਾਂ ਤੇ ਰੁਕਦਾ ਹੁੰਦਾ ਸੀ ਰਾਤ ਨੂੰ ਚੰਡੀਗੜ੍ਹ ਦਾ ਮੈਂ ਪਰਿਵਾਰੀ ਸੀ ਪੰਜਾਬ ਦਾ ਪਰਿਵਾਰੀ ਸੀ ਔਰ ਪੰਜਾਬ ਦੇ ਕਈ ਡਿਸਟ੍ਰਿਕਟਾਂ ਦੇ ਨਾਲ ਮੇਰਾ ਨਾਤਾ ਹੈਗਾ ਬਹੁਤ ਸਾਰੇ ਪੁਰਾਣੇ ਲੋਕ ਮੈਨੂੰ ਜਾਣਦੇ ਨੇਗੇ ਪਰ ਲੇਕਿਨ ਮੈਂ ਸਮਝਦਾ ਸਿਰਫ ਇਹ ਗੱਲਾਂ ਹੋ ਨਿਬੜੀਆਂ ਅੰਦਰੋਂ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਨਫ਼ਰਤ ਕਰਦੇ ਨੇ ਮੈਂ ਪਿਛਲੇ 3 ਮਹੀਨੇ ਦੇਖੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਅਸੀਂ ਭਾਰੀ ਪੁਲੰਦੇ ਲਿਖ ਕੇ ਵੱਡੇ ਵੱਡੇ ਮੈਮੋਰੰਡਮ ਲਿਖ ਕੇ ਆਰਗੂਮੈਂਟ ਕਰਕੇ ਆਏ ਇਹਨਾਂ ਦੇ ਉੱਤੇ ਮੀਟਿੰਗ ਕਰਕੇ ਆਾਂਗੇ ਕਦੇ ਇੱਕ ਵੀ ਮੰਗ ਜਿਹੜੀ ਆ ਉਹ ਸੈਂਟਰ ਸਰਕਾਰ ਨੇ ਪੰਜਾਬ ਦੀ ਨਹੀਂ ਮੰਗੀ ਇੱਕ ਵੀ ਮੰਗ ਦੇ ਬਲ ਕਦੇ ਵੀ ਧਿਆਨ ਨਹੀਂ ਦਿੱਤਾ ਬਲਕਿ ਦੇਖਦੇ ਨੇ ਕਿ ਕਿ ਪੰਜਾਬ ਦੇ ਪੈਸੇ ਨੂੰ ਕਿਵੇਂ ਰੋਕਿਆ ਜਾਵੇ ਪੰਜਾਬ ਦੇ ਨਾਲ ਕਿਵੇਂ ਦੁਸ਼ਮਣੀ ਦਿਵਾਈ ਜਾਵੇ ਇਸ ਤਰ੍ਹਾਂ ਦਾ ਥਾਟ ਪ੍ਰੋਸੈਸ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਅੰਦਰ ਪਾਇਆ ਜਾਂਦਾ ਹੈਗਾ ਪੰਜਾਬ ਨੇ ਜੋ ਦੇਸ਼ ਆਜ਼ਾਦ ਹੋਇਆ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ ਦੇਸ਼ ਤੇ ਲਈ ਅੱਜ ਵੀ ਦੇਸ਼ ਦੀ ਮੈਂ ਸਮਝਦਾ ਫੌਜ ਦੇ ਅੰਦਰ ਸਭ ਤੋਂ ਵੱਧ ਪੰਜਾਬੀ ਜਿਹੜੇ ਦੇ ਅੱਗੇ ਹੋ ਕੇ ਲੜਦੇ ਨੇਗੇ ਕਿਤੇ ਵੀ ਦੇਸ਼ ਨੂੰ ਜਰੂਰਤਾ ਪੰਜਾਬ ਦੇ ਲੋਕ ਅੱਗੇ ਹੋ ਕੇ ਖੜਦੇ ਨੇ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ ਉਹ ਪੰਜਾਬ ਨੂੰ ਲਗਾਤਾਰ ਨਫ਼ਰਤ ਕਰਦੀ ਹੈ ਲਗਾਤਾਰ ਜਿਹੜਾ ਨਫ਼ਰਤ ਭਰਿਆ ਰਵਈਆਗਾ ਉਹ ਸਾਹਮਣੇ ਦੇਖਣ ਨੂੰ ਮਿਲਦਾਗਾ ਅਸੀਂ ਦੇਸ਼ ਦੇ ਕਿਸਾਨ ਲਈ ਇਸ ਮੈਮੋਰੰਡਮ 'ਚ ਮੰਨ ਕਰਕੇ ਆਏ ਸੀਗੇ ਕਿ ਪੰਜਾਬ ਨੂੰ ਡਾਈਵਰਸਿਫਿਕੇਸ਼ਨ ਵੱਲ ਲੈ ਕੇ ਜਾਇਆ ਜਾਵੇ ਪੰਜਾਬ ਨੂੰ ਭਿੰਡ ਤਾਂ ਵੀ ਖੇਤੀ ਵੱਲ ਲੈ ਕੇ ਜਾਇਆ ਜਾਵੇ ਪੰਜਾਬ ਨੂੰ ਜਿਹੜਾ ਝੋਨੇ ਤੇ ਕਣਕ ਦਾ ਚੱਕਰ ਆ ਇਹ ਚੋਂ ਬਾਹਰ ਕੱਢਿਆ ਜਾਵੇ ਕਿਉਂਕਿ ਪੰਜਾਬ ਦਾ ਪਾਣੀ ਜਿਹੜਾ ਗਰਾਊਂਡ ਵਾਟਰ ਆ ਉਹ ਲਗਾਤਾਰ ਥੱਲੇ ਨੂੰ ਜਾ ਰਿਹਾ ਆਉਣ ਵਾਲੇ ਸਮੇਂ 'ਚ ਸਾਡਾ ਪੰਜਾਬ ਜਿਹੜਾ ਮਾਰੂ ਥੱਲਾ ਬਣ ਜਾਵੇ ਉਹਨੂੰ ਬਚਾਉਣ ਦੇ ਲਈ ਅਸੀਂ ਇੱਕ ਪੈਕੇਜ ਦੀ ਮੰਗ ਕੀਤੀ ਸੀਗੀ ਪਰ ਲੇਕਿਨ ਉਹ ਬਿਲਕੁਲ ਕੋਈ ਅਜ ਨਰਾਸ਼ ਹੋਇਆ ਕੋਈ ਪੈਕੇਜ ਨਹੀਂ ਦਿੱਤਾ ਗਿਆ ਬਲਕਿ ਮੈਂ ਸਮਝਦਾ ਸਾਡੇ ਦੇ ਪੰਜਾਬ ਦਾ ਕਿਸਾਨ ਦੇਸ਼ ਦਾ ਕਿਸਾਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕੋਲ ਮੰਗ ਕਰ ਰਿਹਾ ਕਿ ਐਮਐਸਪੀ ਦੀ ਲੀਗਲ ਗਾਰੰਟੀ ਹੋਣੀ ਚਾਹੀਦੀ ਆ ਲੀਗਲ ਗਾਰੰਟੀ ਦਾ ਕੀ ਦੇਣ ਦੀ ਇੱਕ ਛੋਟਾ ਜਿਹਾ ਪੈਕੇਜ ਤੱਕ ਜਿਹੜਾ ਹੈਗਾ ਉਹ ਭਾਰਤੀ ਜਨਤਾ ਪਾਰਟੀ ਸਰਕਾਰ ਨੇ ਦਿੱਤਾ ਇਤੋਂ ਬਦ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਕਿਸਾਨ ਨੂੰ ਵੀ ਨਫ਼ਰਤ ਕਰਦੀ ਆ ਪੰਜਾਬੀਆਂ ਨੂੰ ਵੀ ਨਫ਼ਰਤ ਕਰਦੀ ਆ ਪੰਜਾਬ ਦੀ ਅੰਡਸਟਰੀ ਨੂੰ ਵੀ ਨਫ਼ਰਤ ਕਰਦੀ ਆ ਕਿਉਂਕਿ ਜਦੋਂ ਇੰਡਸਟਰੀ ਦੀ ਗੱਲ ਆਈ ਸੀ ਜਿਵੇਂ ਪਹਿਲਾਂ ਕਿਹਾਗਾ ਕਿ ਸਟਾਬਲ ਬਰਨਿੰਗ ਦੀ ਮੈਂ ਦੇਖ ਕੇ ਆਇਆ ਸੀਗਾ ਕਿ ਹਰੇਕ ਸਾਲ ਤੁਸੀਂ ਕਹਿੰਦੇ ਹੋ ਜਦੋਂ ਪੈੜੀ ਦਾ ਸੀਜ਼ਨ ਹੁੰਦਾਗਾ ਜਦੋਂ ਪੈੜੀ ਦਾ ਸੀਜ਼ਨ ਹੁੰਦਾਗਾ ਤਾਂ ਉਸ ਨੇ ਕੀ ਹੁੰਦਾਗਾ ਤੁਸੀਂ ਸਾਰੇ ਜਣੇ ਕਵਰ ਕਰਦੇ ਹੋ ਕਿਹਾ ਜਾਂਦਾਗਾ ਕਿ ਪੰਜਾਬ ਵੱਲੋਂ ਧੂਆ ਆ ਰਿਹਾ ਜੀ ਹਰਿਆਣਾ ਵੱਲੋਂ ਧੂਆ ਆ ਰਿਹਾ ਜੀ ਮੈਂ ਸੈਂਟਰ ਸਰਕਾਰ ਨੂੰ ਲਿਖ ਕੇ ਦੇ ਕੇ ਆਇਆ ਸੀਗਾ ਕਿ ਆਪਾਂ ਇੱਕ ਫਾਰਮੂਲਾ ਤਿਆਰ ਕਰ ਲਈਏ ਇੱਕ ਅੰਡਰਸਟੈਂਡਿੰਗ ਤਿਆਰ ਕਰ ਲਈਏ ਕਿ ਸੈਂਟਰ ਕਿੰਨੇ ਪੈਸੇ ਪਾਊਗਾ ਪੰਜਾਬ ਕਿੰਨੇ ਪੈਸੇ ਪਾਊਗਾ ਸਾਰੇ ਸਟੇਟਾਂ ਦਾ ਇੱਕ ਮੈਕੈਨਿਜ਼ਮ ਬਣਾ ਲਈਏ ਤਾਂ ਕਿ ਸਮੱਸਿਆ ਦਾ ਸਦਾ ਲਈ ਹੱਲ ਹੋ ਜਾਵੇ ਪਰ ਉਹ ਸਮੱਸਿਆ ਦਾ ਹੱਲ ਨਹੀਂ ਕਰਨਾ ਕਿਉਂਕਿ ਉਹਨਾਂ ਨੇ ਪੰਜਾਬ ਨੂੰ ਬਦਨਾਮ ਕਰਨਾ ਹੈ ਉਹਨਾਂ ਨੇ ਕੋਈ ਨਾ ਕੋਈ ਸਾਰਾ ਲੈਣਾ ਹੈ ਕਿ ਪੰਜਾਬ ਨੂੰ ਕਿਵੇਂ ਬਦਨਾਮ ਕੀਤਾ ਜਾਵੇ ਪੰਜਾਬੀਆਂ ਨੂੰ ਕਿਵੇਂ ਬਦਨਾਮ ਕੀਤਾ ਜਾਵੇ ਇਹ ਭਾਰਤੀ ਜਨਤਾ ਪਾਰਟੀ ਦੀ ਫਿਤਰ ਆਗੀ ਇੱਕ ਉਸ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਜਿਵੇਂ ਮੈਂ ਡਾਈਵਰਸਿਫਿਕੇਸ਼ਨ ਦੀ ਗੱਲ ਕੀਤੀ ਆ ਕਿਉਂਕਿ ਖੇਤੀਬਾੜੀ ਸੂਬਾ ਪੰਜਾਬ ਨਾ ਖੇਤੀਬਾੜੀ ਵੱਲ ਧਿਆਨ ਦਿੱਤਾ ਗਿਆ ਜਿਹੜਾ ਦੂਜਾ ਪੈਕੇਜ ਮੈਂ ਮੰਗ ਕਰਕੇ ਆਇਆ ਸੀਗਾ ਕਿ ਪੰਜਾਬ ਦੇ ਚਲੋ ਛੱਡੋ ਘੱਟੋ ਘੱਟ ਪੰਜ ਡਿਸਟ੍ਰਿਕਟ ਪਠਾਨਕੋਟ ਗੁਰਦਾਸਪੁਰ ਅਮਰਸਰ ਫਿਰੋਜ਼ਪੁਰ ਤਰਨਤਾਰ ਇਹਨਾਂ ਡਿਸਟ੍ਰਿਕਟਾਂ ਦੇ ਅੰਦਰ ਇੰਡਸਟਰੀਅਲ ਪੈਕੇਜ ਦੇ ਦਿਓ ਤੁਸੀਂ ਹਿਮਾਚਲੂ ਵੀ ਦਿੱਤਾ ਹੋਇਆਗਾ ਤੁਸੀਂ ਜੰਮੂ ਕਸ਼ਮੀਰ ਨੂੰ ਦਿੱਤਾ ਹੋਇਆਗਾ ਉਸ ਤਰ੍ਹਾਂ ਦੇ ਉੱਤੇ ਇੱਕ ਪੈਕੇਜ ਦੇ ਦਿਓ ਤਾਂ ਕਿ ਪੰਜਾਬ ਦਾ ਯੂਥ ਜਿਹੜਾ ਉਹਨੂੰ ਇੱਥੇ ਰੋਜ਼ਗਾਰ ਮਿਲ ਜਵੇ ਹਾਲਾਂਕਿ ਪੰਜਾਬ ਸਰਕਾਰ ਦੇ ਆਪਣੇ ਨਿੱਜੀ ਯਤਨਾਂ ਸਦਕਾ ਸਰਦਾਰ ਭਗਵੰਤ ਸਿੰਘ ਮਾਝੀ ਦੇ ਨਿੱਜੀ ਯਤਨਾਂ ਸਦਕਾ ਸਰਕਾਰ ਵੱਲੋਂ ਜ਼ੋਰ ਲਾ ਕੇ ਲਗਭਗ ਅਸੀਂ 90 ਹਜ਼ਾਰ ਕਰੋੜ ਦਾ ਨਿਵੇਸ਼ ਇੰਡਸਟਰੀ ਦੇ ਅੰਦਰ ਪੰਜਾਬ 'ਚ ਕਰਵਾਇਆ ਗਿਆ ਔਰ 4 ਲੱਖ ਦੇ ਕਰੀਬ ਨੌਕਰੀਆਂ ਜਿਹੜੀਆਂ ਪੰਜਾਬ ਦੇ ਬੇਰੁਜ਼ਗਾਰ ਨੌਜਵਾਨਾਂ ਦੀਆਂ ਨੇ ਉਹ ਪੰਜਾਬ ਦੇ ਇੰਡਸਟਰੀ ਸੈਕਟਰ 'ਚ ਮਿਲੀਆਂ ਰਿਆ ਪਰ ਕੇਂਦਰ ਸਰਕਾਰ ਨੇ ਸਾਡੇ ਨਾਲ ਵਿਤਕਰੇ ਭਰਿਆ ਜਿਹੜਾ ਬਿਹੇਵ ਬਿਹੇਵ ਕੀਤਾਗਾ ਇਹ ਸਪਸ਼ਟਾ ਅੱਜ ਦੇ ਜਿਹੜਾ ਇਸ ਬਜਟ ਪੇਸ਼ ਕੀਤਾਗਾ ਇੱਕ ਵੀ ਰੀਲੀਫ ਜਿਹੜੀ ਆ ਪੰਜਾਬ ਨੂੰ ਨਹੀਂ ਮਿਲੀ ਨਾ ਸਾਨੂੰ ਨਾ ਸਾਨੂੰ ਬਾਰਡਰ ਦੀ ਸਾਡੀ ਫੋਰਸਸ ਲਈ ਕੁਝ ਮਿਲਿਆ ਨਾ ਸਾਨੂੰ ਬਾਰਡਰ ਲਈ ਇੰਡਸਟਰੀ ਲਈ ਕੁਝ ਮਿਲਿਆ ਨਾ ਸਾਡੇ ਐਗਰੀਕਲਚਰ ਸੈਕਟਰ ਨੂੰ ਕੁਝ ਮਿਲਿਆ ਅੱਜ ਪੰਜਾਬ ਨੂੰ ਮੈਂ ਸਮਝਦਾ ਬੁਰੀ ਤਰ੍ਹਾਂ ਨਿਰਾਸ਼ ਕੀਤਾਗਾ ਔਰ ਇਥੋਂ ਤੱਕ ਕਿ ਦੇਸ਼ ਦੇ ਫైనాన్స్ ਮਿਨਿਸਟਰ ਦੇ ਬਸਾਬੋਂ ਇੱਕ ਸ਼ਬਦ ਤੱਕ ਪੰਜਾਬ ਦਾ ਸ਼ਬਦ ਤੱਕ ਨਹੀਂ ਬੋਲਿਆ ਗਿਆ ਇਹ ਸਪੱਸ਼ਟ ਕਰਦਾ ਕਿ ਭਾਰਤ ਜਨਤਾ ਪਾਰਟੀ ਕਿੰਡੀ ਵੱਡੀ ਨਫ਼ਰਤ ਜਿਹੜੀ ਆ ਪੰਜਾਬ ਨਾਲ ਕਰਦੀ ਆ ਸਿਰਫ ਕੱਲਾ ਉਹਨਾਂ ਨੂੰ ਬਿਹਾਰ ਦੇਖਿਆ ਸਿਰਫ ਕੱਲਾ ਉਹਨਾਂ ਨੂੰ ਆਂਧਰਾ ਪ੍ਰਦੇਸ਼ ਦੇਖਿਆ ਉਹ ਮੈਂ ਭਾਰਤੀ ਜਨਤਾ ਪਾਰਟੀ ਨੂੰ ਪੁੱਛਣਾ ਚਾਹਨਾਗਾ ਮੋਦੀ ਸਾਹਿਬ ਪੂਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੁਸੀਂ ਐਡੀ ਵੱਡੀ ਡਿਸਕ੍ਰਿਮੀਨੇਸ਼ਨ ਜਿਹੜੀ ਆ ਉਹ ਸਾਡੇ ਸਟੇਟ ਨਾਲ ਕੀਤੀ ਆ ਪੰਜਾਬ ਨਾਲ ਕੀਤੀ ਆ ਜਦਕਿ ਚੁੜਿਆਂ ਦਾ ਪ੍ਰਧਾਨ ਮੰਤਰੀ ਸਾਹਿਬ ਨੂੰ ਸਾਰੇ ਦੇਸ਼ ਦੇ ਲੋਕਾਂ ਨੇ ਹੈਗਾ ਸੋ ਇਹ ਵਿਤਖਰਾ ਕਿਉਂ ਕਿਉਂ ਪੰਜਾਬ ਨਾਲ ਕੀਤਾ ਗਿਆ ਸਿਰਫ ਇਸ ਗੱਲ ਕਰਕੇ ਕਿ ਬਿਹਾਰ ਦੀਆਂ ਇਲੈਕਸ਼ਨਾਂ ਆ ਰਹੀਆਂ ਨਹੀਂਆਂ ਸਿਰਫ ਇਸ ਗੱਲ ਕਰਕੇ ਕਿ ਭਾਰਤ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਹੈ ਸੈਂਟਰਲ ਸਰਕਾਰ ਉਹ ਦੋ ਪਾਰਟੀਆਂ ਦੇ ਟਿੱਕੀ ਹੋਈ ਹੈ ਬਿਹਾਰ ਦੇ ਐਮਪੀ ਅੰਧਰਾ ਪ੍ਰਦੇਸ਼ ਦੇ ਐਮਪੀ ਤੇ ਸਿਰਫ ਆਪਣੀ ਸਰਕਾਰ ਬਣਾਉਣ ਲਈ ਬਜਟ ਪੇਸ਼ ਕੀਤਾ ਗਿਆ ਇਹ ਮੈਂ ਸਮਝਦਾ ਸਰਾਸਰ ਬਹੁਤ ਵੱਡਾ ਜਿਹੜਾ ਪੰਜਾਬ ਦਾ ਵਿਚਕਰਾ ਹੋਇਆਗਾ ਸੋ ਮੈਂ ਅੱਜ ਦੇ ਇਸ ਪੰਜਾਬ ਦੇ ਲੋਕਾਂ ਨੂੰ ਇਸ ਬਜਟ ਨੇ ਬੁਰੀ ਤਰ੍ਹਾਂ ਜਿਹੜਾ ਨਰਾਸ਼ ਕੀਤਾਗਾ ਨਾ ਮੈਸੀ ਐਮਐਸ ਅਮੀ ਦੇ ਕੀਤਾ ਚ ਕੁਝ ਮਿਲਿਆ ਸੋ ਆਲਟੀਮੇਟਲੀ ਇਹ ਜਿਹੜਾ ਬੈਟਲ ਦਾ ਪੇਸ਼ ਹੋਇਆਗਾ ਇਹਨੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਨੂੰ ਬੁਰੀ ਤਰ੍ਹਾਂ ਨਰਾਸ਼ ਕੀਤਾ ਹੈ ਕਿ ਮਸਾਬਾ ਚੰਗਾ ਤਰੀਕ ਤੇ ਇੱਕ ਮੀਟਿੰਗ ਰੱਖੀ ਗਈ ਹੈ ਕਿਸਾਨਾਂ ਦੇ ਨਾਲ ਪਰ ਐਮਐਸਪੀ ਦਾ ਕਿਤੇ ਵੀ ਜ਼ਿਕਰ ਨਹੀਂ ਹੋਇਆ ਹੈ ਸਵਿਚਕਾਰ ਕਿਸਾਨਾਂ ਦੇ ਪੱਖ ਤੋਂ ਕਿਵੇਂ ਵੇਖ ਦੋ ਕਿ ਕਿਸ ਤਰੀਕੇ ਦਾ ਬੈਠ ਦੇਖੋ ਮੈਂ ਪਹਿਲੇ ਕਿਹਾਗਾ ਕਿ ਅਸੀਂ ਦੋ ਵੱਡੇ ਮੁੱਦੇ ਲੈ ਕੇ ਡਾਈਵਰਸੀਫਿਕੇਸ਼ਨ ਦਾ ਮੁੱਦਾ ਲੈ ਕੇ ਅਸੀਂ ਸਟਬਲ ਬਰਨਿੰਗ ਦਾ ਮੁੱਦਾ ਲੈ ਕੇ ਆ ਮੇਰੇ ਕੋਲੇ ਇੱਕ ਰਿਟਰਨ ਡਾਕੂਮੈਂਟ ਮੈਮੋਰੰਡਮ ਜਿਹੜਾ ਉਹਦੇ ਚਾਰ ਪੇਜ ਇਸੇ ਗੱਲ ਚ ਲਿਖੇ ਹੋਏ ਨੇ ਕਿ ਕਿਸ ਤਰ੍ਹਾਂ ਪੰਜਾਬ ਦੇ ਫਾਰਮਰ ਦੀ ਜਿਹੜੀ ਆ ਪੰਜਾਬ ਦੀ ਖੇਤੀ ਜਿਹੜੀ ਆ ਪਰ ਪੰਜਾਬ ਦੇ ਫਾਰਮਰ ਦੀ ਆਮਦਨ ਕਿਸ ਤਰ੍ਹਾਂ ਵਧੂਗੀ ਔਰ ਪੰਜਾਬ ਦਾ ਐਗਰੀਕਲਚਰ ਖੇਤਰ ਹੋਰ ਤਰੱਕੀ ਕਰੂਗਾ ਪਰ ਲੇਕਿਨ ਕੇਂਦਰ ਸਰਕਾਰ ਨੇ ਬੁਰੀ ਤਰ੍ਹਾਂ ਨਰਾਸ਼ ਕੀਤਾਗਾ ਔਰ ਮੈਨੂੰ ਲੱਗਦਾਗਾ ਕਿ 14 ਤਰੀਕ ਵਾਲੀ ਜਿਹੜੀ ਮੀਟਿੰਗ ਆ ਉਹ ਵੀ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਆ ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਉਹਦਾ ਹਰ ਇੱਕ ਹਰਵਾ ਜਿਹੜਾਗਾ ਉਹ ਪੰਜਾਬ ਦੇ ਕਿਸਾਨ ਨੂੰ ਨਰਾਸ਼ ਕਰਨ ਵਾਲੀ ਦਿਖਾਈ ਦਿੰਦਾ ਹੈ ਜੀ ਜਿਹੜੇ ਵੀ ਇਹ ਕਹਿੰਦੇ ਜੀ ਇਹ ਪ੍ਰਿੰਮਾ ਸਾਹਿਬ ਉਸਮਾਨਾ ਸਾਹਿਬ ਮੈਪਵਾਕ ਸਕੀਮਾਂ ਤਹਿਤ ਤੁਸੀਂ ਕਿੰਨੇ ਪੈਸੇ ਦੀ ਮੰਗ ਕੀਤੀ ਸੀ ਸਕੀਮਾਂ ਜਾਂ ਫਿਰ ਸਪੈਸ਼ਲ ਸੈਟਿਕ ਦਾ ਟੋਟਲ ਕਿੰਨਾ طے ਕੀਤਾ ਸੀ ਜਿਹੜਾ ਤੁਸੀਂ ਲੰਦਸਮ ਐਸਟੀਮੇਟ ਬਣਾ ਕੇ ਦਿੱਤਾ ਸੀ ਜੋ ਸਾਰੇ ਡਿਪਾਰਟਮੈਂਟ ਦਾ ਅਲੱਗ-ਅਲੱਗ ਬਣਾ ਕੇ ਦਿੱਤਾ ਗਿਆ ਸੀਗਾ ਉਹ ਮੈਂ ਬਾਅਦ ਚ ਡਿਟੇਲ ਸ਼ੇਅਰ ਕਰਾਂਗਾ ਜੀ ਨਮਨ ਸਿੰਘ ਸਾਹਿਬ ਪੌਲਸੀ ਦੀ ਗੱਲ ਕੀਤੀ ਹੈ ਕਿ ਕਿਸੇ ਕਿੰਨੀ ਗੱਲ ਕੀਤੀ ਗਈ ਹੈ ਦੂਸਰਾ ਪਲਸ ਸੀਡ ਹੈ ਔਰ ਦਾਲਾਂ ਨੂੰ ਲੈ ਕੇ ਗੱਲ ਲੱਗਦਾ ਨਹੀਂ ਕਿ ਉਹਦਾ ਕੋਈ ਫਾਇਦਾ ਪੰਜਾਬ ਨੂੰ ਹੁੰਦਾ ਹੋਏ ਨਜ਼ਰ ਆਏਗਾ ਦੇਖੋ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਤਾਂ ਬਹੁਤ ਲੰਬਾ عرصਾ ਪਹਿਲਾਂ ਅਸੀਂ ਕਿਹਾ ਸੀਗਾ ਕਿ ਪਲਸਸ ਦੀ ਖੇਤੀ ਕਰਨ ਲਈ ਪੰਜਾਬ ਤਿਆਰ ਆ ਪੰਜਾਬ ਦਾਲਾਂ ਦੀ ਖੇਤੀ ਕਰਨ ਲਈ ਤਿਆਰ ਆਗਾ ਸਾਨੂੰ ਪੈਕੇਜ ਦਿਓ ਪੰਜਾਬ ਜਿਹੜਾ ਮੋਰੀ ਰੋਲ ਲਵਾਊਗਾ ਪਰ ਲੇਕਿਨ ਉਦਿਤ ਮੈਨੂੰ ਐਸੀ ਵਿਵਸਥਾ ਨਹੀਂ ਦਿੱਤੀ ਹੈਗੀ ਜਿਹੜੀ ਅੱਜ ਵੀ ਜਿਹੜੀ ਉਹਨਾਂ ਨੇ ਕਿਸਾਨ ਕੇ ਕ੍ਰੈਡਿਟ ਕਾਰਡ ਦੀ ਗੱਲ ਕੀਤੀ ਆ ਉਹ ਸਿਰਫ ਕਰਜ਼ਾ ਵਧਾਉਣ ਦੀ ਗੱਲ ਕੀਤੀ ਆ ਆਮਦਨ ਨਹੀਂ ਬਦਲੀ ਉਹਦੇ ਨਾਲ ਉਹਦੇ ਨਾਲ ਪੰਜਾਬ ਦੇ ਕਿਸਾਨ ਦੀ ਆਮਦਨ ਨਹੀਂ ਬਦਲੀ ਜਾਂ ਦੇਸ਼ ਦੇ ਕਿਸਾਨ ਦੀ ਆਮਦਨ ਨਹੀਂ ਬਦਲੀ ਹਾਂ ਉਹਨਾਂ ਨੇ ਕਿਹਾ ਤਾਂ ਕਿ 3 ਲੱਖ ਦੀ ਬਜਾਏ ਤੁਸੀਂ 5 ਲੱਖ ਕਰਜ਼ਾ ਲੈ ਲਓ ਕਰਜ਼ਾ ਵਧਾਉਣ ਦੀ ਤਾਂ ਗੱਲ ਕਰ ਲਈ ਪਰ ਆਮਦਨ ਕਿਸਾਨ ਦੀ ਕਿਵੇਂ ਬਦੂਗੀ ਆਮਦਨ ਕਿਸਾਨ ਦੀ ਕਿਵੇਂ ਬਦੂਗੀ ਉਹਦੇ ਤੇ ਕੋਈ ਜੋਰ ਨਹੀਂ ਦਿੱਤਾ ਗਿਆ ਜੇ ਹੁੰਦਾ achhi ਗੱਲ ਹੁੰਦੀ ਇਹ ਚਾਹੇ ਕਰਜ਼ਾ ਘਟਾਉਣ ਦੇ ਪਰ ਆਮਦਨ ਵਧਾਉਣ ਦੀ ਜਿਹੜੀ ਆ ਉਹਦੀ ਅਨਾਉਂਸਮੈਂਟ ਹੋਣੀ ਚਾਹੀਦੀ ਸੀ ਇਧਰ ਨਾਲ ਵੀ ਕਿਹਦੇ ਚ ਕਾਟਨ ਮਿਸ਼ਨ ਦਾ ਵੀ ਕੀਤਾ ਗਿਆ 5 ਸਾਲ ਅਤੇ ਸਾਡਾ ਵੱਡਾ ਇਧਰ ਕਾਟਨ ਦਾ ਹੈਗਾ ਔਰ ਉਹ ਪੂਰੀ ਤਰ੍ਹਾਂ ਨਕਾ ਖਤਮ ਹੋ ਗਿਆ ਕੀ ਇਹ ਜਿਹੜਾ 5 ਸਾਲ ਲਈ ਇਹ ਬਜਟ ਦੇ ਵਿੱਚ ਰੱਖਿਆ ਗਿਆ ਹੈ ਕਿ ਕਾਟਨ ਨੂੰ ਵਧਾਇਆ ਜਾਊਗਾ ਉਹ ਸਾਡੇ ਲਈ ਫਾਇਦੇਮੰਦ ਹੈ ਕਿ ਨਹੀਂ ਹੈ ਦੇਖੋ ਕਾਟਨ ਦੀ ਜਿਹੜੀ ਉਹਨਾਂ ਨੇ ਗੱਲ ਕੀਤੀ ਹੈਗੀ ਇਹ ਕਾਟਨ ਨੈਸ਼ਨਲ ਆਪਣਾ ਕਾਟਨ ਮਿਸ਼ਨ ਤੇ ਨੈਸ਼ਨਲ ਪਲਸ ਮਿਸ਼ਨ ਦੋ ਜਿਹੜੀ ਆ ਉਹਦੀ ਜਿਹੜੀ ਐਸਓਪੀ ਆਈ ਜੀ ਹਜੇ ਤੱਕ ਡਿਟੇਲ ਦੇ ਵਿੱਚ ਕਿ ਕੀ ਕੀ ਉਹਦਾ ਫਾਇਦਾ ਹੋਣਾਗਾ ਪਰ ਲੇਕਿਨ ਮੈਂ ਸਮਝਦਾ ਸੀ ਜਿਹੜੀ ਡਿਟੇਲ ਚ ਲਿਖ ਕੇ ਭੇਜਿਆ ਸੀਗਾ ਜੇ ਉਹਦੇ ਤੇ ਕੰਮ ਕੀਤਾ ਹੁੰਦਾ ਤਾਂ ਪੰਜਾਬ ਨੂੰ ਹੋਰ ਬਿਹਤਰ ਫਾਇਦਾ ਹੋਣਾ ਸੀ ਜੀ ਮੇਰਾ ਸਾਬ ਤੁਹਾਨੂੰ ਲੱਗਦਾ ਮਿਡਲ ਕਲਾਸ ਨੂੰ ਇਸ ਵਾਰੀ ਫੋਕਸ ਕੀਤਾ ਗਿਆ ਟੈਕਸ ਸਲੈਬ ਦੀ ਗੱਲ ਕਰ ਲਈਏ 7 ਲੱਖ ਤੋਂ 12 ਲੱਖ ਕੀਤਾ ਗਿਆ ਉਸ ਬਾਰੇ ਕੀ ਕਰੋਗੇ ਟੈਕਸ ਸਲੈਬ ਦੇ ਵਿੱਚ ਬੜੇ ਤਰੀਕੇ ਦੇ ਨਾਲ ਉਹਨਾਂ ਨੇ ਜਿਹੜੀ ਆ ਦੇਸ਼ ਦੇ ਲੋਕਾਂ ਨਾਲ ਖੇਡੇ ਨੇ ਕਿ 12 ਲੱਖ ਰੁਪਏ ਤੱਕ ਛੋਟ ਆ ਜੇ 12 ਲੱਖ ਰੁਪਏ 12 ਲੱਖ 1000 ਤੁਹਾਡੀ ਇਨਕਮ ਹੋ ਜਾਂਦੀ ਹੈ ਫਿਰ ਤੁਹਾਨੂੰ 4 ਲੱਖ ਤੋਂ ਲੈ ਕੇ 8 ਲੱਖ ਤੱਕ 5% ਟੈਕਸ ਦੇਣਾ 8 ਲੱਖ ਤੋਂ ਲੈ ਕੇ 12% 10000 10% ਟੈਕਸ ਦੇਣਾ ਪਊਗਾ ਸੋ ਇਹ ਜਿਹੜੀ ਨਵੀਂ ਟੈਕਸ ਰਜ਼ੀਮਾ ਉਹਦੇ ਵਿੱਚ ਜਿਹੜੀ ਆਈ ਆ ਪਰ ਲੇਕਿਨ ਪੰਜਾਬ ਦੇ ਕਿੰਨੇ ਟੈਕਸ ਪੇਰ ਨੇਗੇ ਸਿਰਫ 4 ਲੱਖ ਟੈਕਸ ਪੇਰ ਆਉਂਦੇ ਰਹਿ ਜੇ ਮੈਂ ਗੱਲ ਕਰਾਂ 4 ਲੱਖ ਦੇ ਕਰੀਬ ਜਿਹੜੇ ਟੈਕਸ ਪੇਰ ਨੇ ਉਹਨਾਂ ਚੋਂ ਇਹਦੇ ਚ ਕਿੰਨੇ ਆਉਦੇ ਹੋਣਗੇ ਇਹ ਵੀ ਅੱਗੇ ਫਰਦਰ ਮੈਂ ਸਮਝਦਾ ਵਿਸ਼ਾਗਾ ਸੋ ਬਹੁਤ ਲਿਮਟਿਡ ਜੇ ਲੋਕਾਂ ਨੂੰ ਫਾਇਦਾ ਹੋਇਆ ਪਰ ਲੇਕਿਨ ਵੱਡੇ ਪੱਧਰ ਤੇ ਜਿਹੜਾ ਆਮ ਆਦਮੀ ਆ ਉਹਨੂੰ ਮਾਰ ਪਈ ਉਹ ਨਿਰਾਸ਼ ਹੋਈ ਐਮ ਐਸ ਐਮ ای ਇਸ ਨੂੰ ਲੈ ਕੇ ਐਮ ਐਸ ਐਮ ای ਇਸ ਨੂੰ ਲੈ ਕੇ ਤੁਸੀਂ ਕਹਿਆ ਕਿ ਕੋਈ ਫਾਇਦਾ ਜ਼ਿਆਦਾ ਨਹੀਂ ਹੋਇਆ ਪਰ ਹੁਣ ਇਸ ਇਹ ਵੀ ਉਹ ਕੁਝ ਇੱਕ ਬਿਆਨ ਦਿੱਤੇ ਨੇ ਉਹ ਕਹਿ ਰਹੇ ਨੇ ਕਿ ਐਮ ਐਸ ਐਮ ای ਇਸ ਨੂੰ ਲੈ ਕੇ ਇਸ ਵਾਰੀ ਕਾਫੀ ਜ਼ਿਆਦਾ ਜਿਹੜਾ ਰਿਬੇਟ ਦਿੱਤੇ ਗਏ ਨੇ ਫਰੈਸ਼ ਸ਼ੂਟਸ ਦੇ ਵਿੱਚ ਕਿਤੇ ਨਾ ਕਿਤੇ ਘਾਟ ਆਈ ਹੈ ਜਿਹੜਾ ਜਿਹੜਾ ਫਰੈਸ਼ ਸ਼ੂਟ ਲਗਭਗ 50 ਕਰੋੜ ਦਾ ਰਹੀਆ ਸੀਗਾ ਉਸ ਨੂੰ ਕਿਤੇ ਨਾ ਕਿਤੇ ਲਿਮਟ ਵਧਾਈ ਗਈ ਹੈ ਔਰ ਕਿਉਂਕਿ ਜਿਹੜੀ ਕੈਟੇਗਰੀਜ਼ੇਸ਼ਨ ਜਿਹੜੀ ਹੈਗੀ ਉਸ ਦੇ ਸਬੰਧ ਨਾਲ ਕੀਤੀ ਗਈ ਕਿ ਉਹਨੂੰ ਐਮ ਐਸ ਐਮ ای ਜਿਨੀ ਦੇ ਲਾਰਜ ਵਿੱਚ ਨਾ ਹੋ ਕੇ ਛੋਟੀਆਂ ਅਹ ਦੇਖੋ ਜਿਹੜਾ ਐਮਐਸਐਮਈ ਦਾ ਉਹਨਾਂ ਦੇ ਯੂਨੀਅਨ ਵੱਲੋਂ ਸਾਡੇ ਲਈ ਆਇਆ ਸੀ ਉਸੇ ਲਿਖੇ ਭੇਜਿਆ ਸੀ ਉਹਦੇ ਮੁਤਾਬਕ ਉਹਨਾਂ ਆਮਦਨਾਂ ਉੱਤੇ ਬਿਲਕੁਲ ਖਰਾਣੀ ਉਤਰਦਾ ਹੈਗਾ ਸੋ ਇਹ ਤਾਂ ਕਿਤੇ ਨਾ ਕਿਤੇ ਯੂਪ বিহার ਤੇ ਆਂਧਰਾ ਪ੍ਰਦੇਸ਼ ਦੋਨੇ ਸਟੇਟਾਂ ਨੂੰ ਮੁੱਖ ਰੱਖ ਕੇ ਬਜਟ ਤਿਆਰ ਕੀਤਾ ਲੱਗਦਾ ਹੈ। ਜੀ ਮੈਂ ਸਭ ਪਿਛਲੇ ਬਜਟ ਸੈਸ਼ਨ ਦੇ ਵਿੱਚ ਜੋ ਪੰਜ ਦੀ ਸਕੀਮਾਂ ਅਨਾਉਂਸ ਕੀਤੀ ਸੀ ਸਰਕਾਰ ਨੇ ਜਿਨ੍ਹਾਂ ਦਾ ਸਟੇਟਸ ਹਾਲੇ ਵੀ ਹੋਲਡ ਤੇ ਹੈ। ਕੀ ਉਮੀਦ ਹੈ ਲੰਮੀਆਂ ਸਕੀਮਾਂ ਦੇ ਕਿੰਨੇ ਲੋਕ ਉਮੀਦਾਂ ਦੇਖੋ ਜਦੋਂ ਕੋਈ ਵੀ ਬਜਟ ਆਉਂਦਾ ਹੈਗਾ ਬਹੁਤ ਸਾਰੀਆਂ ਸਕੀਮਾਂ ਅਨਾਉਂਸ ਕਰ ਦਿੰਦੇ ਨੇ ਪਰ ਲੇਕਿਨ ਪੂਰਾ ਸਾਲ ਪਰ ਉਹਨਾਂ ਤੇ ਕੰਮ ਨਹੀਂ ਹੁੰਦਾ ਵੱਧ ਵੱਟ ਵਿਚਾਲੇ ਜਿਹੜਾ ਦਮ ਤੋੜ ਜਾਂਦੀਆਂ ਨੇਗੀਆਂ ਕਿਉਂਕਿ ਹਜੇ ਤੱਕ ਬਹੁਤ ਸਾਰੀਆਂ ਮੈਂ ਦੇਖ ਰਿਹਾ ਸੀ ਕਿ ਬਹੁਤ ਸਾਰੀਆਂ ਦਾਦਾ ਨਾ ਹੀ ਕੋਈ ਐਸਓਪੀ ਸਾਹਮਣੇ ਆ ਰਿਹਾ ਸੀ ਨਾ ਹੀ ਕੋ ਮੈਮੋਰੰਡਮ ਸਾਹਮਣੇ ਆ ਰਿਹਾ ਸੀ ਕਿ ਕਿਸ ਲਾਈਨ ਤੇ ਕੰਮ ਕਰਨਾਗਾ ਸੋ 2-3 ਮਹੀਨੇ ਤਾਂ ਇਸ ਗੱਲ 'ਚ ਲੱਗ ਜਾਗੇ ਕਿਸ ਮੋੜ ਤੇ ਕੰਮ ਕਰਨਾਗਾ ਐਨੇ ਸਾਲ ਬੀਤ ਜਾਊਗਾ ਤੇ ਸਕੀਮ ਜਿਹੜੀ ਉਹ ਦਮ ਤੋੜ ਜੂ